ਲਓ ਵੀ ਮਿੱਤਰੋ, ਕਹਿੰਦੇ ਕਰੋ ਨੋਟ, ਟੌਪ ਦੇ ਕਬੱਡੀ ਟੂਰਨਾਮੈਂਟ ਦਾ ਫਾਈਨਲ ਰਿਜ਼ਲਟ ਲੈ ਕੇ ਪੁੱਜੇ ਆ। ਗੱਲ ਕਰਾਂਗੇ ਔਲਖ ਦੀ ਤੇ ਡਿਸਟ੍ਰਿਕਟ ਗੁਰਦਾਸਪੁਰ ਦੇ ਵਿੱਚ, ਜਿੱਥੇ ਟੌਪ ਦਾ ਕਬੱਡੀ ਟੂਰਨਾਮੈਂਟ ਹੋਇਆ, ਜਿੱਥੇ ਪਹਿਲਾ, ਦੂਜਾ ਤੇ ਤਿੰਨ ਨੰਬਰ ਤੱਕ ਬੈਸਟ ਕੱਢੇ ਗਏ। ਪਹਿਲੇ ਨੂੰ ਫੋਰਡ ਟਰੈਕਟਰ ਸੀਗੇ ਤੇ ਦੂਜੇ ਨੂੰ ਮੋਟਰਸਾਈਕਲ ਸੀ ਤੇ ਤੀਜੇ ਨੰਬਰ ਵਾਲੇ ਬੈਸਟ ਨੂੰ ਸੀਗੇ ਸੋਨੇ ਦੇ ਕੈਂਠੇ। ਕੌਣ ਲੈ ਗਿਆ ਫਿਰ ਜਿੱਤ ਕੇ, ਪੂਰੀ ਜਾਣਕਾਰੀ ਦੇਖਣ ਲਈ ਵੀਡੀਓ ਚ ਐਂਡ ਤੱਕ ਬਣੇ ਰਹੋ। ਗੱਲ ਕਰਾਂਗੇ ਫਾਈਨਲ ਮੈਚ ਦੀ। ਫਾਈਨਲ ਮੈਚ ਸੀਗਾ ਦੀਪ ਸਿੱਧੂ ਕਬੱਡੀ ਕਲੱਬ ਜੰਗੀਆਣਾ ਤੇ ਬਾਬਾ ਨੰਦ ਜੀ ਕਲੱਬ ਔਲਖ, ਜਿੱਥੇ ਜੰਗੀਆਣਾ ਦੀ ਟੀਮ ਰਹੇ 35 ਨੰਬਰ ਤੇ ਬਾਬਾ ਨੰਦ ਜੀ ਕਲੱਬ ਔਲਖ ਦੇ ਰਹੇ 39.5 ਨੰਬਰ। ਫਸਟ ਰਹੀ ਔਲਖ ਦੀ ਟੀਮ ਤੇ ਸੈਕਿੰਡ ਰਹੀ ਦੀਪ ਸਿੱਧੂ ਕਬੱਡੀ ਕਲੱਬ ਜੰਗੀਆਣਾ। ਤੇ ਬੈਸਟ ਰੇਡਰ ਆ ਜਿਹੜਾ ਇੱਥੇ ਫੋਰਡ ਟਰੈਕਟਰ ਜਿੱਤੇ, ਨਾਨ ਸਟਾਪ ਆ ਗਿਆ ਅੰਬਾ ਸੁਰ ਸਿੰਘ ਆ ਗਿਆ, 15 ਰੇਡਾਂ ਪਾ ਕੇ 15 ਹੀ ਨੰਬਰ ਲੈ ਗਿਆ ਮੁੰਡਾ। ਤੇ ਜਾਫੀ ਰਿਹਾ ਜਿਹੜਾ ਉਹ ਰਿਹਾ ਵਾਹਿਗੁਰੂ ਸੀਚੇਵਾਲ, 8 ਟੱਚ ਸੀ ਮੁੰਡੇ ਦੇ ਤੇ 3 ਜੱਫੇ ਸੀ। ਪਹਿਲੇ ਨੰਬਰ ਦੇ ਬੈਸਟਾਂ ਦੇ ਲਈ ਫੋਰਡ ਟਰੈਕਟਰ ਸੀਗੇ ਤੇ ਦੂਜੇ ਨੰਬਰ ਦੇ ਬੈਸਟ ਰਹੇ ਜਿਹੜੇ ਰੇਡਰ ਆ ਜਿਹੜਾ ਉਹ ਰਿਹਾ ਰਕੇਸ਼ ਬੋਪਰ ਵਾਲਾ ਮੁੰਡਾ, 13 ਰੇਡਾਂ ਪਾਈਆਂ ਤੇ 12 ਨੰਬਰ ਸੀਗੇ ਉਹਦੇ। ਤੇ ਬੈਸਟ ਜਿਹੜਾ ਜਾਫੀ ਰਿਹਾ ਉਹ ਰਿਹਾ ਫੱਕਰ ਝੰਡੇ ਵਾਲਾ, 10 ਟੱਚ ਲੈ ਕੇ ਇੱਕ ਜੱਫਾ ਲਾਇਆ ਸੋਨੀ ਫੱਕਰ ਝੰਡੇ ਵਾਲੇ ਨੇ। ਤੇ ਇਹ ਬਣੇ ਕਹਿੰਦੇ ਬੈਸਟ ਜਾਫੀ। ਦੂਜੇ ਨੰਬਰ ਦੇ ਬੈਸਟਾਂ ਦੇ ਲਈ ਮੋਟਰਸਾਈਕਲ ਸੀ ਤੇ ਤੀਜੇ ਨੰਬਰ ਦਾ ਜਿਹੜਾ ਬੈਸਟ ਰੇਡਰ ਰਿਹਾ ਰੇਸ਼ਮ ਚੰਬੇ ਵਾਲਾ ਮੁੰਡਾ, 12 ਰੇਡਾਂ ਪਾਈਆਂ ਜਿਹਨੇ ਤੇ 11 ਨੰਬਰ ਲਏ। ਤੇ ਬੈਸਟ ਜਾਫੀ ਰਹੇ ਜਿਹੜੇ ਚਿਰਾਗਦੀਨ ਮਈਆਂ ਵਾਲਾ, 12 ਟੱਚ ਇੱਕ ਜੱਫਾ ਸੀਗਾ ਤੇ ਪ੍ਰਤਾਪ ਕੜਿਆਣੇ ਵਾਲੇ ਦਾ ਵੀ 12 ਟੱਚ ਇੱਕ ਜੱਫਾ ਸੀਗਾ। ਤੀਜੇ ਨੰਬਰ ਦੇ ਬੈਸਟਾਂ ਲਈ ਸੋਨੇ ਦੇ ਕੈਂਠੇ ਸੀਗੇ। ਜਾਣਕਾਰੀ ਵਧੀਆ ਲੱਗੀ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਵੀਡੀਓ ਨੂੰ ਅੱਗੇ ਜਰੂਰ ਸ਼ੇਅਰ ਕਰ ਦਿਓ। ਧੰਨਵਾਦ, thank you.